ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਨਵੇਂ ਬਲੌਗ ਵਿੱਚ। ਤੇ ਅੱਜ ਵੀ ਸੈਲਰ 'ਚ ਰੂਟਾਵੇਟਰ ਫੇਰ ਲੱਗੇ ਹੋਏ ਤੇ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਅੱਜ ਬਾਈ ਸੈਲਰ 'ਚ ਲੱਗੇ ਤੇ ਸਫਾਈ ਜੀ ਕਰਨ। ਤੇ ਖਾਸੇ ਦਿਨ ਹੋ ਗਏ, ਰੋਜ਼ ਕਹਿ ਦਿੰਦਾ ਵੀ ਕਰਦੇ ਕਰਦੇ, ਉਰੇ ਨਹੀਂ ਕੰਮ ਨਿਬੜਦੇ।
ਰੋਜ਼ ਇਹ ਕਹਿ ਹੋ ਜਾਂਦਾ।
ਉਰੇ ਕੰਮ ਨਹੀਂ ਨਿਬੜਦੇ।
ਹਾਂ।
ਤੇ ਬਾਕੀ ਹੁਣ ਲੱਗੇ ਆ ਬਾਈ।
ਅੱਜ ਫੇਰ ਮਿਲਿਆ ਤਾਂ ਬਈ।
ਰੂਟਾਵੇਟਰ ਫੇਰਨਾ ਹੁਣ, ਚਾਰੇ ਪਾਸੇ ਪੱਟ ਉੱਠੇ ਆ, ਬਾਕੀ ਪਤਲਾ ਪਤਲਾ ਜਿਹਾ ਘੁਮਾ ਦੇਣਾ। ਤੇ ਪਹਿਲਾਂ ਮੌਸਮ ਫੇਰਨ ਲੱਗੇ ਤੇ ਅੱਜ ਤਾਂ ਨਹੀਂ ਫੇਰਿਆ ਵੀ ਇੱਧਰ ਰੋੜੇ ਆ ਥੋੜੇ ਵਿੱਚ ਪਏ ਕਿਤੇ ਕਿਤੇ, ਉਹਦੇ ਭਲੇਟ ਉੱਡ ਜਾਣੇ ਤੇ ਉਹਦੇ।
ਹੋਊਗਾ ਨਹੀਂ। ਇੱਕ ਵਾਰ ਮੈਂ ਫਿਰ ਲਿਆ।
ਪਤਲਾ ਪਤਲਾ ਰੂਟਾਵੇਟਰ ਬੰਦ ਹੀ ਕਰਕੇ ਉੱਪਰ ਜਾ ਕੇ ਫੇਰ ਦੇਣਾ, ਝੱਟ ਜਿਹਾ ਸੁੱਕ ਜੂਗਾ।
ਜੜ੍ਹਾਂ ਹੀ ਪੱਟ ਹੋਈ ਜਾਂਦੀਆਂ।
ਬਾਕੀ ਮਾੜਾ ਮੋਟਾ ਜੇ ਰਹਿ ਗਿਆ ਫੇਰ ਘੁਮਾ ਲਾਂਗੇ। ਇੱਕ ਦੋ ਧੁੱਪਾਂ ਤੇ ਸੁੱਕੇ।
ਰਹਿੰਦਾ ਤਾਂ ਹੈ ਨਹੀਂ ਕੋਈ ਵੀ। ਇੱਕ ਵੀ ਨਹੀਂ।
ਬਾਕੀ ਅੱਜ ਲੇਬਰ ਲੂਬਰ ਵੀ ਆ ਗਈ ਆਪਣੀ।
ਲੇਬਰ ਵੀ ਹੁਣੀ ਹੁਣੀ ਆਈ ਉਹਦੀ।
ਤਰੀਕ ਦਿੱਤੀ ਵੀ ਸੀ ਬਾਈ ਝੋਨੇ ਦੀ ਵਢਾਈ ਦੀ, ਤੇ ਕਟਾਈ ਹੋਣ ਲੱਗ ਜਾਣੀ।
ਜੀਰੀ ਪੱਕਾ ਲੱਗ ਗਈਆਂ।
ਵਢਾਈ ਹੋ ਗਈ ਸ਼ੁਰੂ।
ਸ਼ੁਰੂ ਹੋ ਗਈ, ਬਾਸਮਤੀ ਤਾਂ ਸ਼ੁਰੂ ਹੋ ਗਈ ਬਈ।
ਰੋੜੀ ਵੀ ਵੱਢ ਹੋਣ ਲੱਗ ਗਈ।
ਅੱਛਾ।
ਹੁਣ ਮੈਂ ਫਗਵਾੜੇ ਗਿਆ, ਉੱਪਰ ਚੱਲ ਪਈ ਮਾੜੀ ਮੋਟੀ ਕਿਤੇ ਕਿਤੇ।
ਉਹ ਪੀਲੀ ਹੋਈ ਵੀ ਸਾਰੀ ਜੀਰੀ।
ਬਸ ਅੰਦਰ ਅੰਦਰ ਕਹੀ ਜਾਂਦਾ ਹੋਰ 20 ਤਰੀਕ ਤੱਕ
ਲੱਗਿਆ ਹੋਇਆ ਉਹ ਵੀ ਸਾਫ ਸਫਾਈ ਕਰਨ।
ਹੈਂ?
ਬਈ ਇਹ ਵੀ ਸਾਫ ਸਫਾਈ ਲੱਗੇ ਵੇ ਕਰਨ। ਅੱਧਾ ਤਾਂ ਫਿਰ ਲਿਆ ਤਾਂ ਮੈਂ, ਉਹ ਉੱਥੇ ਤੱਕ। ਦੂਰਾ ਦੂਰਾ ਘੁੰਮ ਲਿਆ ਉੱਪਰ ਉੱਪਰ।
ਹੈਂ?
ਉੱਪਰ ਉੱਪਰ ਘੁੰਮ ਲਿਆ, ਦੇਖ ਕੇ ਨਿਕਾਲ।
ਬਸ ਮਾੜਾ ਮੋਟਾ ਹੋ ਜੂਗਾ, ਜ਼ਿਆਦਾ ਬੜੇ ਨੇ ਰੋੜੇ ਹੁਣ।
ਹਾਂ। ਇੱਟਾਂ ਉੱਟਾਂ ਤਾਂ ਚੱਕਦੀਆਂ ਮੈਂ ਸਾਰੀਆਂ।
ਆਹੋ, ਚੱਕ ਕੇ ਤੇਲ ਪਾਣੀ ਦੇਤਾ।
ਮਸ਼ੀਨਾਂ ਲਾਉਂਗੇ ਹੁਣ ਨਾ।
ਉਹ ਇਹ ਵੀ ਛੱਡਦਾ ਗੋਪਲ ਦਾ।
ਹਾਂ। ਸਾਰਾ ਵਧੀਆ ਹੋ ਗਿਆ। ਤੇ ਹਾਂਜੀ ਬਾਈ, ਤੇ ਸ਼ਾਹਿਦ ਵੀਰਾ ਲੱਗਿਆ ਹੋਇਆ ਤੇ ਇੱਧਰ ਆਪਾਂ ਪਾਣੀ ਪੀਣ ਆ ਗਏ ਤੇ ਬਹੁਤ ਵਧੀਆ ਮਕਾਨ ਜਿਹਾ ਪਾਇਆ ਹੋਇਆ। ਸੈਲਰ ਤਾਂ ਬਈ ਸੈਲਰ ਹੀ ਆ। ਹੁਣ ਚੌਲ ਦੀ ਕਟਾਈ ਸ਼ੁਰੂ ਹੋ ਜਾਣੀ ਸੈਲਰ 'ਚ। ਤੇ ਜਿਹੜੇ ਧਾਨ ਆ ਇੱਥੇ ਆ ਲੈ ਜਾਣੇ। ਸਟਾਕ ਜਿੰਨਾ ਇਕੱਠਾ ਕਰਦੇ ਉਨਾ ਕੁ ਗੈਲ ਦੀ ਗੱਲ ਜਾਈ ਜਾਂਦਾ। ਤੇ ਬਈ ਐਨ ਬਣਾਤਾ ਪਤੰਜਲੀ ਸੰਪ ਲਾਉਣਗੇ ਮਿੱਟੀ। ਤੇ ਰੂਟਾਵੇਟਰ ਬਈ ਮਾੜੀ ਜਿਹੀ ਵੀ ਨੀ ਕਮੀ ਛੱਡਦਾ। ਕਈ ਤਾਂ ਜਾਂਦੇ ਧੱਕਾ ਹੁੰਦਾ ਉਹਦੇ ਕੋਲ ਬਈ 7 ਫੁੱਟ ਇੱਕ।
ਬਾਈ ਕਹਿੰਦਾ ਹੁਣ 8 ਫੁੱਟ ਲੈ ਲੈਣਾ ਵਧੀਆ ਰੂਟਾਵੇਟਰ। ਤੇ ਇਹਦੇ ਨਾਲ ਇਹਦੀ ਰੂਟਾਵੇਟਰ ਦੀ ਇੱਕ ਮਸ਼ੀਨ ਆ, ਉਹ ਵੇਚਣੀ ਬਾਈ ਨੇ, ਕਣਕ ਬੀਜਣੇ ਵਾਲੀ ਕੱਲੀ ਮਸ਼ੀਨ ਘਰਾਂ ਪਈ ਆ, ਉਹ ਦਿਖਾਉਂਗੇ। ਤੇ ਬਾਈ ਲੱਗਿਆ ਹੋਇਆ ਤਾਂ ਕੱਲਾ ਹੀ। ਲੋ ਜੀ ਬਾਈ, ਪਹੁੰਚ ਗਏ ਆਪਾਂ। ਸ਼ਾਇਦ ਵੀਰਾ ਆ ਰਿਹਾ, ਕਿਉਂ ਮਾਰ ਦਿੰਦੇ। ਇੱਧਰਲਾ ਵੀ ਕਰਤਾ ਤਾ ਬਾਈ, ਜਿਹੜਾ ਉੱਧਰ ਪਰਲੀ ਸਾਈਡ ਰਹਿੰਦਾ ਤਾ, ਤੇ ਉਹ ਵੀ ਕਰਤਾ ਬਾਈ ਨੇ। ਉਹ ਦੇਖੋ ਚਿੜੀਆਂ ਜਾਂਦੀਆਂ ਇੱਧਰ ਬਾਈ, ਉੱਪਰ ਟੈਰਸ ਪਾ ਐਨ ਵਧੀਆ ਵਿਊ ਆਉਂਦਾ। ਤੇ ਬਾਈ ਜਿਹੜਾ ਇਹਦਾ ਡੈਕ ਦਾ, ਉਹ ਵੀਡੀਓ ਤੁਸੀਂ ਦੇਖੀ ਹੋਣਾ, ਟੁੱਟ ਗਿਆ ਤਾ, ਫਰੇਮਾਂ ਫਰੂਮਾਂ ਜੀ ਉਹ ਮਾਰੀ ਭਗਾ ਕੇ ਟਰਾਲੇ ਨੇ। ਬਾਈ ਨੂੰ ਕਿਹਾ ਵੀ ਟੋਚਨ ਪਾ ਲੈ, ਮੰਨਿਆ ਨਹੀਂ ਬਾਈ। ਤੇ ਬਾਈ ਇਹਦਾ ਬਾਈ ਕਹਿੰਦਾ ਇਹ ਵੇਚ ਦੇਣਾ ਜਾਂ ਵਿੱਚ ਦੇ ਦੇਣਾ, ਨਵਾਂ ਲਵਾਉਣਾ ਡੈਕ। ਬੇਸਾਂ ਬਾਈ ਐਨ ਇਹਦੀ ਵਧੀਆ, ਬੇਸਾਂ ਨੂੰ ਨਹੀਂ ਕੁਝ ਵੀ ਹੋਇਆ। ਆ ਪਿੱਛੇ ਆ ਜੁਗਾੜ ਜਿਹਾ ਖੁੱਲ ਗਿਆ ਤਾਂ ਬਾਈ ਨੇ ਫੇਰ ਫਿੱਟ ਕਰ ਲਿਆ। ਬਾਈ ਕਹਿੰਦਾ ਹੁਣ ਇਹ ਖੋਲ ਦੇਣਾ ਡੈਕ ਦਾ, ਹੁਣ ਨਵਾਂ ਲਵਾਉਂਗੇ। ਤੇ ਬਾਈ ਸੈਲਰ ਜਿਹੜਾ ਆਹ ਹੈ, ਇਹ ਸ਼ੈੱਡ ਵਧਾਤਾ ਤਾ ਗਾਹਾਂ ਨੂੰ ਬਾਈ, ਵਧਾਤਾ ਤਾ। ਤੇ ਅੰਕਲ ਨੇ ਹੀ ਕਹਿੰਦੇ ਵਧੀਆ ਵੱਜ ਜਵੇ। ਤੇ ਉਹ ਪਰਲੀ ਸਾਈਡ ਬਾਈ ਕੰਧਾਂ ਕਰਤੀਆਂ। ਉੱਧਰ ਵੀ ਉਹ ਜਿਹੜਾ ਉਹ ਫੂਸ ਜਿਹਾ ਹੁੰਦਾ, ਫੱਕ ਜੀ ਧਾਨਾਂ ਦੀ, ਉਹ ਉੱਧਰ ਲੰਘ ਜਾਂਦੀ ਆ। ਤੇ ਕੀ ਬਣਾਤਾ ਬਾਈ ਐਨ? ਹਾਂ, ਐਨ ਠੀਕ ਆ, ਸੁਹਾਗਾ ਮਾਰ ਦੂੰਗੇ ਬਾਈ। ਸਫੈਦੇ ਲੱਗੇ ਹੋਏ ਯਾਰ, ਸਫੈਦੇ ਨੇ 10 ਸਾਲਾਂ ਦੀ ਬਈ ਹੁੰਦੀ ਇਹਨਾਂ ਦੀ ਗਾਰੰਟੀ ਹੀ ਹੁਣ ਇਹਦੀ। ਬਾਕੀ ਬਈ ਸਾਨੂੰ ਪਤਾ ਨਹੀਂ ਹੈ ਵੀ ਕਦ ਹੀ ਹੁੰਦੇ ਆ, 10 ਕੁ ਸਾਲਾਂ ਤੱਕ ਹੁੰਦੇ ਆ ਮੇਰੇ ਭਲਾ ਦੀ ਤਾਂ ਬਈ। ਤੇ ਬਾਈ ਆਹ ਖੱਬਲ ਦੇਖਣੀ ਰਹਿ ਗਿਆ ਬਾਈ, ਤੇ ਇਹਨਾਂ ਪਾ ਹੋਣੀ ਹੋਇਆ। ਰੂਟਾਵੇਟਰ ਚੰਗੀ ਤਰ੍ਹਾਂ ਥੱਲੇ ਲੱਗਿਆ ਵੀ ਨਹੀਂ ਹੈਗਾ ਬਾਈ। ਤੇ ਉੱਧਰ ਬਾਈ ਆ ਦੋ ਫਾਂਟ ਸ਼ੈੱਡ ਹੋ ਗਈ ਦੀਆਂ ਬਾਈ, ਹੁਣ ਫੇਰ ਕਰੂੰਗਾ ਉੱਧਰ ਤੇ। ਆ ਮੋੜ ਲਿਆ ਟਰੈਕਟਰ, ਆ ਗਿਆ ਬਾਈ। ਹੋ ਕੱਕਣਾ ਬੈਠੀ ਆ ਬਾਈ। ਬਾਈ ਆ ਗਏ। ਅਸੈਂਬਲੀ ਲਾਂਦੀਆਂ ਚਿੜੀਆਂ, ਅਸੈਂਬਲੀ ਲਾ ਲੱਗੀਆਂ ਚਿੜੀਆਂ, ਅਸੈਂਬਲੀ, ਅਸੈਂਬਲੀ। ਸਾਰੀਆਂ ਇਕੱਠੀਆਂ ਹੋਈਆਂ ਵੀਆਂ, ਇਕੱਠੀਆਂ ਹੋਈਆਂ ਵੀਆਂ।
ਮਿਲ ਗਿਆ ਹੋਣਾ ਕੋਈ ਬੱਕਰਾ ਬੱਕਰਾ ਇਹਨਾਂ ਨੂੰ। ਆਪਣਾ ਤਾਂ ਠੁੰਗਾ ਨਹੀਂ ਬਣਾਉਂਗੇ। ਹੋਰ ਬਾਈ, ਬਾਈ ਕਹਿੰਦਾ ਪੈਗ ਪੁੱਗ ਵਾਲੀ ਪਾਰਟੀ ਹੈ ਨਾ ਕੋਲਾ ਤਾਂ। ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਕਰਦੇ ਜੀ?
ਕਿਆ ਕਰਨਾ ਜੀ, ਵਿਹਲੇ ਬੈਠੇ ਆ।
ਜੀਰੀ ਜਾਰੀ?
ਜੀਰੀ ਪਾਣੀ ਦੇ ਵਿਹਲੇ ਆ।
ਮੰਡ ਵਾਲੀ ਕਿਆ ਕਹਿੰਦੀ?
ਮੰਡ ਵਾਲੀ ਵੀ ਠੀਕ ਆ, ਇਹੀ ਆ ਮੰਡ ਵਾਲੀ ਵੀ ਤਾਂ।
ਅੱਛਾ ਜੀ। ਕਦ ਕੁ ਲੱਗੂ ਵੱਢਣ ਨੂੰ ਜੀ?
5 ਕਿੱਲੇ ਪਹਿਲੇ ਹੀ ਵੱਢ ਦੂੰਗੇ ਆਪਣੇ।
5 ਕਿੱਲੇ ਪਹਿਲੀ ਤਰੀਕ ਤੱਕ?
ਹਾਂ, ਮੁਰਲੇ ਆ ਜਿਹੜੇ।
ਸਾਡੇ ਵਾਲੇ ਤਾਂ ਹਲੇ ਨਿੱਸਰ ਲੱਗੀ ਹੋਈ ਆ।
ਤੁਹਾਡੀ ਤਾਂ ਨਿੱਸਰ ਲੱਗੀ, ਸਾਡੀ ਥੋੜੀ ਤਾਂ ਇਹੀ ਹੈ ਜੀ ਆਪਣੀ ਜਾਣ ਸਾਲਾ।
ਆਹੋ, ਹਰੀ ਆ।
ਜਿਹੜੇ ਉਰਲੇ ਟਾਹਲੀ ਵਾਲੇ ਉਹ ਪੰਜ ਵੱਢ ਹੋਣੇ ਪਹਿਲੀ ਥਾਈਂ ਮੈਂ ਦਾ।
ਜਿਹੜਾ ਟਾਹਲੀ ਹੋਏ ਹੈ।
ਹਾਂ, ਉਹ ਪੀੜ ਕਮਾਨ ਲੱਗ ਗਿਆ ਏ।
ਉਹ ਤਾਂ ਫਿਰ ਪਹਿਲੀ ਤੱਕ ਵੱਢ ਹੋਈ ਹੈ।
ਦੂਏ ਫਿਰ ਲੇਟ ਵੱਢ ਹੋਣੇ ਆ।
ਦੂਈ ਨੇ ਲੇਟ ਵੱਢ ਹੋਣੇ।
ਹਾਂ, ਉਹ ਜਾਂ ਹੁਣ ਨਿੱਸਰ ਕੇ ਦਾਣਾ ਪਿਆ ਨਾ, ਇਹ ਪਹਿਲਾਂ ਲੱਗੇ ਵੇ ਤੇ।
ਆਹੋ, ਉਹ ਵੀ ਠੀਕ ਆ, ਉਹ ਜਿਹੜੇ ਪਹਿਲਾਂ ਲੱਗੇ ਹੋਏ ਆ, ਉਹਨਾਂ ਦਾ ਟਾਈਮ ਸਿਰ ਵੱਢ ਹੋਣਾ।
ਹਾਂ, ਲੈ ਮਿਰਚਾਂ ਵੀ ਤੋੜ ਲਵਾਂ ਯਾਰ ਚਾਰ।
ਜਿਹੜੇ ਲੇਟ ਹੋਏ ਵੇ ਉਹਨਾਂ ਲੇਟ ਹੋਣਾ, ਜਿਹੜੇ ਲੇਟ ਹੋਏ ਆ ਉਹਨਾਂ ਲੇਟ ਹੀ ਹੋਣਾ।
ਹੋਰ।
ਟਾਈਮ ਟਾਈਮ ਸਿਰ ਦੀ ਗੱਲ ਹੈ। ਐਤਕੀ
ਇਹਦਾ ਦੇਖੀ ਨਹੀਂ ਅੱਜ ਕਿੱਧਰ ਦਾ।
ਮੈਂ ਸੈਲਰ 'ਚ ਤਾਂ ਹੀ।
ਤੂੰ ਕਿਆ ਕਰਦਾ ਸੈਲਰ ਮਾ ਉੱਥੇ ਤੂੰ?
ਉੱਥੇ ਹੀ ਮਾੜਾ ਜਿਹਾ ਉਹ ਕਰਨਾ ਤਾਂ ਹੁਣ ਜੀਰੀ ਨੂੰ ਕੁੱਟਣੀ ਇੱਥੇ ਚੌਲ।
ਤੂੰ ਕਿਆ ਮਿਸਤਰੀ ਹੈ?
ਨਾ ਨਾ।
ਹਾਂ।
ਉਹ ਕਰਦੇ ਤੇ ਰੂਟਾਵੇਟਰ ਫੇਰਦੇ ਤੇ।
ਅੱਛਾ, ਵਾਹਿਆ ਹੋਣਾ।
ਵਾਹਿਆ ਤਾਂ।
ਠੀਕ ਹੈ। ਬਾਹਰ?
ਆਹੋ, ਲੇਬਰ ਆਈ ਤੀ ਅੱਜ।
ਠੀਕ ਹੈ। ਮਕਾਨ ਮਕੂਨ ਸਾਫ਼ ਕਰੇ ਹੋਣੇ ਉਹਨਾਂ ਨੇ ਪਰਲੀ ਆਪਣੀ ਝੁੰਗੀਆਂ ਜੀਆਂ।
ਆਹ, ਹਾਂ।
ਹੈਂ?
ਜਿਹੜੇ ਕਮਰੇ ਇਹਦੇ ਵਾਲੀ ਛੜ।
ਪਹਿਲਾਂ ਤਾਂ ਬੰਦਾ ਕੋਈ ਨਹੀਂ ਤਾਂ ਗੁਰਮੀਤ ਦਾ ਇੱਕ।
ਹਾਂ, ਸਿਕਿਉਰਿਟੀ ਗਾਰਡ ਦਾ।
ਹੈਂ?
ਸਿਕਿਉਰਿਟੀ ਗਾਰਡ ਦਾ।
ਆਹੋ, ਸਿਕਿਉਰਿਟੀ ਗਾਰਡ।
ਉਹ ਵੀ ਉਹਦਾ ਵੀ ਜੀ ਲੱਗ ਗਿਆ ਹੁਣ, ਐਂ ਭੱਜੀ ਫਿਰਦਾ।
ਭੱਜਣਾ ਹੀ ਹੈ, ਹੁਣ ਬੰਦੇ ਆ ਗਏ ਉੱਥੇ।
ਹੁਣ ਜੀ ਲੱਗੇ ਰਹਿਣਾ।
ਇਹਨੂੰ ਅੱਗੇ ਕੱਲਾ ਤਾਂ।
ਹੁਣ ਜੀ ਲੱਗਿਆ ਪਿਆ ਰਹਿਣਾ ਉਹਦਾ।
ਅੱਗੇ ਕੱਲਾ ਤਾਂ, ਹੁਣ ਸੌਖੀ ਹੋ ਗਈ ਉਹਨੂੰ। ਹੁਣ ਵੀ ਰਾਤ ਨੂੰ ਵੀ।
ਹੁਣ ਟਾਈਮ ਸਿਰ ਕਹਿੰਦਾ, ਹੁਣ ਮੈਂ ਕਹਿੰਦਾ ਅੱਗੇ ਜਿੰਦਾ ਲਾ ਕੇ ਜਾਣਾ ਪੈਂਦਾ ਤਾ। ਕਹਿੰਦਾ ਹੁਣ ਜਿੰਦਾ ਨਹੀਂ ਲਾਣਾ ਪਾਊਂਗਾ।
ਹਾਂ, ਵੀ ਠੀਕ ਹੈ।
ਕਹਿੰਦਾ ਇੱਕਣ ਹੀ ਛੱਡ ਜਿਆ ਕਰਨਾ।
ਠੀਕ ਹੈ।
ਕਹਿੰਦਾ ਦੋ ਘੜੀ ਆਰਾਮ ਕਰਿਆ ਕਰੂੰਗਾ ਮੈਂ।
ਨਾ ਨਾ, ਵਧੀਆ ਹੈ। ਠੀਕ ਹੈ।
ਫਿਰ ਕਹਿੰਦਾ ਬਾਈ ਸਾਫ਼ ਸਫਾਈ ਕਰਾ ਲਓ। ਹੁਣ ਕਰਦੇ ਹੀ ਆ।
ਆਪੇ ਉਹ ਜਾਂ ਬੰਦੇ ਆ ਗਏ, ਉਹਨਾਂ ਨੇ ਆਪੇ ਕਰਨੀ ਹੈ।
ਉਹ ਗਿੱਲਾ ਗਿੱਲਾ ਜਿਹਾ ਤਾ। ਆਹੋ।
ਸੁਣੋ।
ਹਾਂ, ਉਹ ਗਿੱਲਾ ਗਿੱਲਾ ਜਿਹਾ ਤਾ।
ਹਾਂ।
ਉਹ ਫਿਰ ਕੱਲ ਪਰਸੋਂ ਤੇ ਹੀ ਵਾਹ ਹੋਊਗਾ ਇੱਕ ਵਾਰ ਹੋਰ ਰੂਟਾਵੇਟਰ ਕੇ। ਗੱਚ ਬਣ ਜਾਣੀ ਹੈ।
ਉਹ ਵੀ ਜੇ ਮੀਂਹ ਨਾ ਪਿਆ ਤਾਂ ਏ।
ਹਾਂ।
ਕਣੀਆਂ ਪੈ ਗਈਆਂ, ਫੇਰ ਕਿੱਥੇ ਵਾਹ ਹੋਣਾ, ਸੇਮ ਉੱਥੇ ਵਾਲੀ ਸੇਮ ਹੋ ਜਾਂਦੀ ਹੈ।
ਸੇਮ। ਕੱਲ ਨੂੰ ਸੰਗਰਾਂਦ।
ਹਾਂ।
ਪਰ ਕੱਲ ਨੂੰ ਨਾ ਪਵੇ।
ਬਸ।
ਉਹ ਜਿਹੜੇ ਮਰਜ਼ੀ ਦਿਨ ਪਈ ਜਾਵੇ। ਜੇ ਕੱਲ ਨੂੰ ਪੈ ਗਿਆ, ਸਮਝ ਲੈ ਮਹੀਨਾ ਸਾਰਾ ਮੀਂਹ ਦਾ ਹੀ ਹੁੰਦਾ।
ਉਹੀ ਤਾਂ ਗੱਲ ਹੈ।
ਆ ਪਿਛਲੀ ਸੰਗਰਾਂਦ ਨੂੰ ਮੀਂਹ ਪਿਆ ਤਾ।
ਦੇਖ ਲੈ ਹੈ ਤਾਂ ਇਹ ਕਿੰਨੇ ਦਿਨ ਕੱਢ ਗਈ ਮੀਂਹ ਕੇ।
ਹਾਂ। ਹੋਰ ਸਾਰਾ ਮਹੀਨੇ ਹੀ ਪਈ ਗਿਆ।
ਲੋਕਾਂ ਦੇ ਹੱਥ ਖੜੇ ਕਰਾਤੇ ਤੇ।
ਹੋਰ ਮਿਰਚਾਂ ਲਈ ਆ, ਪਰ ਮਿਰਚਾਂ ਹੈ ਕਿਹੜੀਆਂ ਹੁਣ ਸਾਲਾ ਫੁੱਲ ਵੀ ਨਹੀਂ ਆਉਂਦਾ ਗਾਹਾਂ।
ਲੈ ਕੇ ਜਾਊਂਗਾ। ਉਹ ਹੋ ਗਈ ਹੁਣ।
ਹੈਂ?
ਟਾਈਮ ਪੂਰਾ ਹੋ ਚੱਲਿਆ ਇਹਨਾਂ ਦਾ ਵੀ।
ਲੱਗੂਗਾ ਸਹੀ ਇਹਨੂੰ, ਹੁਣ ਸਿਆਲ ਮਾ ਲੱਗਣੀ ਇਹਨੇ, ਜੇ ਠੰਡ ਹੋ ਜਾਣੀ ਪੂਰੀ, ਫੇਰ ਇਹਨਾਂ ਦਾ ਗੋਲਜੀ ਵੀ ਖੁੱਲ ਜਾਣੀ ਆਹ।
ਪੂਰੀ। ਜਿਹੜੇ ਆਹ ਪੱਤੇ ਜਿਹੇ ਨੇ ਐਨ ਫਿਰ ਚੰਗੀ ਤਰ੍ਹਾਂ ਖਿਲਾਰਨੇ ਆ। ਸਿਆਲੂ ਮਿਰਚ ਲਾ ਲੈਣੀ ਦੀ।
ਹੁਣ ਤਾਂ ਹੈ
ਸਿਆਲੂ ਮਿਰਚ ਥੋੜੀ ਜਿਹੀ।
ਸਿਆਲੂ ਆ ਇਹ, 12 ਮਹੀਨੇ 30 ਦਿਨ ਵਾਲੀ ਓ ਆ ਇਹ।
12 ਮਹੀਨੇ 30 ਦਿਨਾਂ ਦੀ ਉਹ।
ਹਾਂ, ਇਹਨੂੰ ਅੱਜ ਤਰ੍ਹਾਂ ਗਾਹਾਂ ਲੱਗਣ ਲੱਗ ਜਾਣਾ, ਫੁੱਲ ਆਉਣ ਲੱਗ ਜਾਣਾ, ਜਦੋਂ ਉਹ ਠੰਡ ਜੀ ਹੋ ਗਈ ਨਾ, ਇਹਨੂੰ ਬਿਮਾਰੀ ਜੀ ਘਟ ਜਾਣੀ ਪੂਰੀ, ਪੈਣ ਲੱਗ ਜਾਣਾ ਇਹਨੇ।
ਹਾਂ।
ਰਾਤ ਦਾ ਨੂਨ ਕੁੱਟਣਾ, ਰੋਟੀ ਨਾਲ ਖਾ ਹੁੰਦਾ, ਨੂਨ ਲਾ ਕੇ ਦਹੀਂ ਮਾ ਪੈ ਜਾਂਦਾ।
ਹਾਂ। ਖਾ ਜਾਂਦਾ ਇਹ ਮਿਰਚ।
ਹੋਰ ਕਿਆ। ਕਿਆ ਚੱਲੀ ਆ ਹੁਣ?
ਹਾਂਜੀ ਹਾਂ, ਚੱਲਦੇ ਆ।
ਨਹੀਂ ਕਰਿਆ ਅੱਜ।
ਹਨੇਰਾ ਕਰਤਾ ਅੱਜ ਪਰ ਬਸ ਫਿਰ।
ਤੂੰ ਤਾਂ ਪਹਿਲਾਂ ਲਿਖਿਆ ਹੁੰਦਾ।
ਮੈਂ ਉਹਦੇ ਘਰ ਆਇਆ ਫਿਰ, ਹੁਣ ਫਿਰ ਕੋਈ ਸਾਧਨ ਤਾਂ ਹੈ ਨਹੀਂ ਇੱਥੇ।
ਸਾਧਨ ਤਾਂ ਸਾਲਾ ਬਹੁਤ ਉੱਥੇ ਪਾਕਿਸਤਾਨ ਦਾ ਬਾਰਡਰ ਪੈਂਦਾ, ਸਾਧਨ ਨਹੀਂ ਹੈ।
ਟਰੈਕਟਰ ਪਾ ਦੇ।
ਅੱਜ ਸੜਕ ਪਾਰ ਕਰ ਪਿੰਡ ਆ ਗਿਆ।
ਮੈਂ ਕਿਹਾ ਫਿਰ
ਸੜਕ ਲਾਈ ਉਹ ਉੱਥੇ ਹੱਥ ਤੇ ਚੜਿਆ।
ਆਹ ਨੂੰ ਦੁਰ ਨਾ, ਮੈਂ ਫਿਰ ਅੱਧਾ ਘੰਟਾ ਤਾਂ ਰਹਿ ਗਿਆ ਫਿਰ। ਮੈਂ ਕਿਹਾ ਚੱਲ ਗੈਲੇ ਚੱਲਦਾ ਇਹਦੇ ਕੇ।
ਚੱਲ।
ਕਾਲੂ ਕਰਨੇ ਆਉਣਾ ਇਹਨੇ।
ਆਹੋ, ਠੀਕ ਹੈ।
ਹੋਰ?
ਬਸ ਵਧੀਆ, ਹੋਰ ਤਾਂ ਕੋਈ ਨਹੀਂ।
ਵੱਢ ਹੋ ਜੂ ਇੱਕ ਤਰੀਕ ਤੱਕ ਫਸਲ।
ਹਾਂ, ਪਹਿਲੀ ਸੀ ਆ ਜੂਗੀ ਮੈਂ।
ਆ ਬਾਸਮਤੀ ਤੇ ਵਾਢੀ ਤਾਂ ਸ਼ੁਰੂ ਹੋ ਗਈ।
ਬਾਸਮਤੀ ਤਾਂ ਸ਼ੁਰੂ ਹੋਈ ਵੀ ਮੈਂ।
ਹੋਰ ਕਾਸੇ ਦੀ ਨਹੀਂ ਹੋਈ। ਐਤਕੀ ਬਾਈ ਬਿਮਾਰੀਆਂ ਨੇ ਜੀਰੀ ਜ਼ਿਆਦਾ ਖਾ ਲਈ, ਕੁਛ ਮੀਂਹ ਨੇ ਮਾਰ ਲਈ।
ਹੋਰ ਕੀ। ਹਾਂ, ਚੱਲ ਠੀਕ ਆ ਫਿਰ।
ਚੱਲ ਠੀਕ ਹੈ ਜੀ ਫਿਰ ਮਿਲਦੇ।
ਓਕੇ, ਬਾਏ।
ਬਾਏ, ਟਾਟਾ, ਮਿਲਦੇ ਯਾਰ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ।